ਅੱਜ ਨਾ ਬੈਠੇ ਬੈਠੇ ਮੇਰੇ ਦਿਮਾਗ 'ਚ ਐਵੇਂ ਹੀ ਆ ਗਿਆ ਕਿਤੋਂ ਕਿ ਕੰਮ ਘਟ ਕਿਸ ਤਰ੍ਹਾਂ ਗਏ ਆ। ਤੇ ਮੋਟਾ ਮੋਟਾ ਜਿਹਾ ਜਿਹੜਾ ਮੈਂ ਹਿਸਾਬ ਕਿਤਾਬ ਲਗਾਇਆ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਵੇਂ ਪਹਿਲੇ ਵੇਖਿਆ ਸੀ ਕਦੀ, ਮਤਲਬ ਜਿਵੇਂ ਘਰਾਂ ਵਿੱਚ ਕੋਈ, ਪਿੰਡ ਵਿੱਚ ਕੋਈ ਇੱਕ ਬੰਦਾ ਹੀ ਕੋਈ ਚੰਗੀ ਐਜੂਕੇਸ਼ਨ ਲੈਂਦਾ ਸੀ, ਕੋਈ ਚੰਗੀ ਡਿਗਰੀ ਲੈਂਦਾ ਸੀ ਤੇ ਉਹ ਫਾਰਮ ਭਰਦਾ ਸੀ ਸਰਕਾਰੀ ਨੌਕਰੀ ਦੇ ਤੇ ਉਹਨੂੰ ਮਿਲ ਵੀ ਜਾਂਦੀ ਸੀ। ਤੇ ਉਸ ਤੋਂ ਬਾਅਦ ਹੁਣ ਅੱਜ ਦੇ ਟਾਈਮ ਵਿੱਚ ਕੀ ਹੋ ਗਿਆ ਕਿ ਹਰ ਘਰ ਦੇ ਜੇ ਚਾਰ ਬੱਚੇ ਆ, ਦੋ ਬੱਚੇ ਆ, ਤਿੰਨ ਬੱਚੇ ਆ, ਹਰ ਇੱਕ ਕੋਈ ਮਤਲਬ ਡਿਗਰੀ ਲੈ ਰਿਹਾ ਇਸ ਟਾਈਮ। ਤੇ ਪਹਿਲੇ ਲੋਕਾਂ ਦਾ ਇਹ ਸਿਸਟਮ ਹੁੰਦਾ ਸੀ ਕਿ ਉਹ ਨਾਲ ਦੇ ਨਾਲ ਇਸ ਤਰ੍ਹਾਂ ਘਰਾਂ ਦੇ ਕੰਮ, ਆਪਣੇ ਖੇਤਾਂ ਦੇ ਕੰਮ, ਹੋਰ ਸਿਲਾਈ ਬੁਣਾਈ ਦੇ ਕੰਮ, ਜਿਹੜੇ ਬੰਦੇ ਹੁੰਦੇ ਸੀ, ਉਹ ਹੋਰ ਕਿੰਨੇ ਕੰਮ ਹੁੰਦੇ ਸੀ ਜਿਨ੍ਹਾਂ ਨੂੰ ਨਾਲ ਦੀ ਨਾਲ ਕਰਦੇ ਸੀ, ਕੋਈ ਪਸ਼ੂ ਪਾਲਣ ਹੋ ਗਿਆ ਜਾਂ ਕੋਈ ਖੇਤਾਂ ਦਾ ਕੰਮ ਹੋ ਗਿਆ ਜਾਂ ਕੋਈ ਹੋਰ। ਤੇ ਹੁਣ ਦੇ ਸਿਰਫ ਪੜ੍ਹਾਈ ਵਿੱਚ ਹੀ ਰੁੱਝੇ ਰਹਿੰਦੇ ਆ ਤੇ ਡਿਗਰੀ ਲੈਂਦੇ ਆ। ਜੇ ਹੁਣ ਹਰ ਘਰ ਦੇ ਚਾਰ ਬੱਚੇ ਹੋਣਗੇ, ਤੁਹਾਨੂੰ ਪਤਾ, ਤੇ ਹਰ ਚਾਰ ਚਾਰ ਡਿਗਰੀਆਂ ਲੈ ਕੇ ਬੈਠੇ ਹੋਣਗੇ। 1.5-2 ਲੱਖ ਬੱਚਾ ਇੱਕ ਹੀ ਫਾਰਮ ਵਿੱਚ ਡਿਗਰੀ ਲਏਗਾ ਤੇ 1.5-2 ਲੱਖ ਨੌਕਰੀ ਹਰ ਸਾਲ ਕਿੱਥੋਂ ਆਏਗੀ? ਇਹ ਚੀਜ਼ ਨੂੰ ਬੜੇ ਡੀਪਲੀ ਸਮਝਣ ਦੀ ਲੋੜ ਆ। ਤੇ ਪਰ ਕੰਮ ਕੋਈ ਨਹੀਂ ਸਿੱਖਣਾ ਚਾਹੁੰਦਾ। ਤੇ ਮੈਂ ਕੱਲ੍ਹ ਵੇਖ ਰਹੀ ਸੀ ਅੱਜ ਕਿ ਲੋਕ ਨਾ 7-8 ਹਜ਼ਾਰ ਦੀ ਨੌਕਰੀ ਵਿੱਚ ਗੁਜ਼ਾਰਾ ਕਰਨ ਡਏ ਆ, ਤੇ ਉਹਨਾਂ ਦਾ ਕਿਸ ਤਰ੍ਹਾਂ ਟਾਈਮ ਪਾਸ ਹੁੰਦਾ ਹੋਊਗਾ? ਕੀ ਕਰਦੇ ਹੋਣਗੇ ਉਹ? ਕਿਹੜੀਆਂ ਇਹੋ ਜਿਹੀਆਂ ਜ਼ਰੂਰਤਾਂ ਜਿਨ੍ਹਾਂ ਨੂੰ ਉਹਨਾਂ ਨੇ ਮਾਰਿਆ ਹੋਏਗਾ? ਤੇ ਮੈਂ ਇਹੀ ਵੇਖਿਆ ਕਿ ਹੁਣ ਜਿਵੇਂ ਪਹਿਲੇ ਲੈਂਟਰ ਪੈਂਦੇ ਸੀ, ਮੈਂ ਮਤਲਬ ਪਹਿਲੇ ਤੇ ਬਾਲਿਆਂ ਵਾਲੀਆਂ ਛੱਤਾਂ ਜਾਂ ਕੋਈ ਟੀਅਰ ਵਗੈਰਾ ਹੀ ਹੁੰਦੇ ਸੀ, ਪਰ ਜਦੋਂ ਤੋਂ ਲੈਂਟਰ ਸ਼ੁਰੂ ਹੋਏ, ਮੈਂ ਉਦੋਂ ਤੋਂ ਵੀ ਵੇਖਿਆ ਕਿ ਕੋਈ ਘੱਟੋ ਘੱਟ ਮੇਰੇ ਹਿਸਾਬ ਨਾਲ 20, 30, 40 ਬੰਦੇ ਇਕੱਠੇ ਹੋ ਕੇ ਫਿਰ ਇੱਕ ਘਰ ਦਾ ਲੈਂਟਰ ਪਾਉਂਦੇ ਸੀ। ਆਪ ਹੀ ਉਹ ਸਾਰਾ ਮਸਾਲਾ ਤਿਆਰ ਕਰਨਾ, ਆਪ ਹੀ ਫਿਰ ਉਹਨੂੰ ਬਣਾਉਣਾ, ਫਿਰ ਉਹ ਗੋਹ ਬੰਨ੍ਹ ਕੇ ਸਟੈਪ ਬਾਏ ਸਟੈਪ ਉਹਨੂੰ ਉੱਪਰ ਲੈ ਕੇ ਜਾਣਾ, ਦੋ ਤਿੰਨ ਮਿਸਤਰੀ ਲੱਗੇ ਹੋਣੇ। ਤੇ ਹੁਣ ਸਿਰਫ ਇੱਕ ਮਸ਼ੀਨ ਆਉਂਦੀ ਆ, ਨਾਲ ਉਹਦੇ ਚਾਰ ਬੰਦੇ ਹੁੰਦੇ ਆ ਤੇ ਵੱਡੇ ਤੋਂ ਵੱਡਾ ਲੈਂਟਰ 2-2.5 ਘੰਟਿਆਂ 'ਚ ਖਤਮ। ਕਿੰਨੇ ਬੰਦਿਆਂ ਦੀ ਜੌਬ ਮਰ ਗਈ ਮਗਰ? ਚਾਰ ਪੰਜ ਬੰਦਿਆਂ ਦੀ। ਤੇ ਉਹ ਚਾਰ ਪੰਜ ਬੰਦੇ, ਹੁਣ ਤੁਸੀਂ ਜੇ ਆਪਾਂ ਇੱਕ ਲੇਬਰ ਦੀ ਲਾਈਏ ਤੇ 600 ਰੁਪਇਆ ਦਿਹਾੜੀ ਚੱਲ ਰਹੀ ਹੈ ਤੇ ਮਿਸਤਰੀ ਦੀ 800 ਇਸ ਟਾਈਮ। ਤੇ ਉਹਦੇ ਵਿੱਚ ਕੀ ਆ ਕਿ ਹੁਣ ਉਹਦੇ ਕੋਲ, ਮਿਸਤਰੀ ਕੋਲ ਇੱਕ ਸਕਿੱਲ ਆ, ਉਹ ਘਰ ਬਣਾ ਸਕਦਾ ਆ ਤੇ ਉਹ ਆਪਣੀ ਵਧੀਆ ਇਨਕਮ ਜਨਰੇਟ ਕਰ ਰਿਹਾ ਆ। ਤੇ ਹੁਣ ਜੇ ਹਿਸਾਬ ਲਾਈਏ ਮੋਟਾ ਮੋਟਾ, ਅੱਠ ਤਿਆਂ 24 ਤੇ 24,000 ਰੁਪਇਆ ਉਹ ਮਹੀਨਾ ਕਮਾ ਰਿਹਾ। ਤੇ ਮੁੰਡੇ 8000, 10,000, 12-15 ਹਜ਼ਾਰ ਵਿੱਚ ਮੌਲਾਂ 'ਚ ਧੱਕੇ ਖਾ ਰਹੇ, 9-9 ਘੰਟੇ ਦੀ ਡਿਊਟੀ ਕਰ ਰਹੇ ਆ। ਤੇ ਜੇ ਅੱਜ ਹੀ ਮੌਲ ਬੰਦ ਹੋ ਜੇ, ਉਹ ਉੱਥੋਂ ਕੱਢ ਦੇਣ, ਤੇ ਫਿਰ ਉਹਨਾਂ ਨੂੰ ਕੁਛ ਨਹੀਂ ਆਉਂਦਾ ਉਸ ਤੋਂ ਬਾਅਦ। ਤੇ ਇਹ ਤੁਹਾਨੂੰ ਕੀ ਲੱਗਦਾ ਕਿ ਸਹੀ ਗੱਲ ਆ? ਇਸ ਤਰ੍ਹਾਂ ਹੋਣਾ ਚਾਹੀਦਾ ਆ? ਤੇ ਮੇਰਾ ਇਹੀ ਸੋਚਣੀ ਆ, ਇਹੀ ਕਹਿਣਾ ਆ ਕਿ ਆਪਣੇ ਬੱਚਿਆਂ ਨੂੰ ਬੱਚੇ ਬੱਚੇ ਨਾ ਕਰੋ, ਚਾਹੇ ਉਹ ਮੁੰਡਾ ਹੈ ਚਾਹੇ ਕੁੜੀ ਆ, ਉਹਨਾਂ ਨੂੰ ਸ਼ੁਰੂ ਤੋਂ ਹੀ ਘਰਾਂ ਦੇ ਕੰਮਾਂ ਕਾਰਾਂ ਵਿੱਚ ਪਾਓ ਆਪਣੇ ਨਾਲ। ਫਿਰ ਉਸ ਤੋਂ ਬਾਅਦ ਜੇ ਉਹ 1-2 ਵਜੇ ਪੜ੍ਹ ਕੇ ਆ ਜਾਂਦਾ ਨਾ, ਉਹਨੂੰ ਆਪਣੇ ਲਾਗੇ ਬੰਨੇ ਕੋਈ ਵੀ ਕਿਸੇ ਨਾ ਕਿਸੇ ਸਕਿੱਲ ਵਿੱਚ ਪਾਓ। ਤੇ ਉਸ ਤੋਂ ਬਾਅਦ ਹੁਣ ਤੁਸੀਂ ਇਹ ਵੀ ਵੇਖ ਰਹੇ ਹੋ ਕਿ ਜਿੰਨਾ ਸਿਸਟਮ ਟੋਟਲੀ, ਜੇ ਅੱਗੇ ਹੋਟਲ ਹੁੰਦੇ ਸੀਗੇ ਤੇ ਉਹਦੇ ਵਿੱਚ ਕਿੰਨੇ ਬੰਦੇ ਕੰਮ ਕਰਦੇ ਸੀ, ਤੇ ਹੁਣ ਉਹਦੇ ਵਿੱਚ ਵੀ ਤੁਹਾਨੂੰ ਪਤਾ ਸਿਕਿਉਰਿਟੀ, ਫਿਰ ਮੈਨੂ ਦੇਣਾ ਤੇ ਉਸ ਤੋਂ ਬਾਅਦ ਆਰਡਰ ਲੈਣੇ, ਇਹੋ ਜਿਹੇ ਕੰਮ ਵੀ ਮਸ਼ੀਨਾਂ ਨੇ ਲੈ ਲਏ ਆ। ਤੇ ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਹੁਣ ਜ਼ਮਾਨੇ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਡਿਜੀਟਲ ਸਟੱਡੀ ਵੱਲ ਵੀ ਜਾਣਾ ਚਾਹੀਦਾ ਆ?
ਜੇ ਤੁਹਾਨੂੰ ਲੱਗੇ ਨਾ ਕਿ ਮੈਂ ਸਹੀ ਕਹਿ ਰਹੀ ਹਾਂ, ਤੇ ਮੈਨੂੰ ਜ਼ਰੂਰ ਕਮੈਂਟ ਕਰਿਓ ਤੇ ਜਾਂ ਫਿਰ ਮੇਰੀ video ਨੂੰ ਸ਼ੇਅਰ ਕਰਿਓ ਅੱਗੇ। ਆਪਾਂ ਨੂੰ ਨਹੀਂ ਸਿੱਖਣਾ ਚਾਹੀਦਾ? ਹਾਲੇ ਵੀ ਬੱਚੇ ਬੀਐਡ ਕਰ ਲਓ, ਐਮਏ ਕਰ ਲਓ, ਐਮਐਡ ਕਰ ਲਓ, ਤੇ ਮੈਂ ਇਹ ਨਹੀਂ ਕਹਿੰਦੀ ਕਿ ਪੜ੍ਹੋ ਨਾ, ਪੜ੍ਹੋ, ਪਰ ਨਾਲ ਦੇ ਨਾਲ ਕੁਝ ਸਿੱਖੋ। ਜੇ ਤੁਹਾਨੂੰ ਕੰਪਨੀ ਦੇ ਬੇਸ ਤੇ, ਪੜ੍ਹਾਈ ਦੇ ਬੇਸ ਤੇ ਕੋਈ ਕੰਮ ਨਹੀਂ ਮਿਲ ਰਿਹਾ, ਕੋਈ ਜੋਬ ਨਹੀਂ ਮਿਲ ਰਹੀ, ਤੇ ਸਕਿੱਲ ਦੇ ਬੇਸ ਤੇ ਤੇ ਮਿਲੂਗੀ। ਤੁਸੀਂ ਵੇਖਿਆ, ਸੁਣੀ ਹੋਊਗੀ ਪਿੱਛੇ ਜਿਹੇ ਇੱਕ video ਕਿ ਕਿਸੇ ਮੁੰਡੇ ਨੇ 2-3 ਸੈਕਿੰਡ ਲਈ ਕਿ ਪਤਾ ਨਹੀਂ ਕੋਈ 11 ਸੈਕਿੰਡ ਲਈ, ਇਸ ਤਰ੍ਹਾਂ ਕਰਕੇ ਕੁਛ ਉਹਨੇ ਗੂਗਲ ਨੂੰ ਹੈਕ ਕਰ ਦਿੱਤਾ, ਜਿਹਨੂੰ ਕਿ ਅੱਜ ਤੱਕ ਕੋਈ ਕਰ ਨਹੀਂ ਸਕਿਆ। ਤੇ ਉਹ ਕੋਈ ਛੋਟੀ ਜਿਹੀ ਸਿਟੀ ਦਾ ਹੀ ਮੁੰਡਾ ਸੀ, ਕੋਈ ਜ਼ਿਆਦਾ ਪੜ੍ਹਿਆ ਲਿਖਿਆ ਵੀ ਨਹੀਂ ਸੀ, ਤੇ ਗੂਗਲ ਵਾਲੇ ਉਹਨੂੰ ਰਾਤੋਂ ਰਾਤ ਇੱਥੋਂ ਚੁੱਕ ਕੇ ਤੇ ਕਰੋੜਾਂ ਦੀ ਫਰੈਂਚਾਈਜ਼ੀ ਦੇ ਨਾਲ ਉਹਨੂੰ ਮਤਲਬ ਉਹਨਾਂ ਨੇ ਆਪਣੇ ਕੋਲ ਆਪਣੇ ਕੰਮ ਲਈ ਰੱਖ ਲਿਆ। ਮਤਲਬ ਉਹਦੇ ਕੋਲ ਇੱਕ ਇਹੋ ਜਿਹੀ ਸਕਿੱਲ ਆ ਗਈ ਜਿਹੜੀ ਕਿਸੇ ਦੇ ਕੋਲ ਨਹੀਂ। ਤੇ ਆਪਾਂ ਹਾਲੇ ਵੀ ਕਹਿ ਦਿੰਦੇ, ਨਹੀਂ ਜੀ, ਔਨਲਾਈਨ ਕੰਮ ਫਰਾਡ ਹੁੰਦਾ ਵਾ, ਔਨਲਾਈਨ ਕੰਮ ਕਿੱਥੋਂ ਸਿੱਖੀਏ? ਫਿਰ ਜੇ ਅਸੀਂ ਸਿੱਖਣ ਜਾਂਦੇ ਹਾਂ, 2-2, 2.5-2.5 ਲੱਖ ਰੁਪਇਆ, 3-3 ਸਾਲ ਲੱਗ ਜਾਂਦੇ ਆ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਇਹਨੂੰ 2-3 ਮਹੀਨਿਆਂ ਵਿੱਚ ਤੇ 2-3 ਮਹੀਨੇ ਪ੍ਰੈਕਟਿਸ ਕਰਕੇ ਪੂਰੇ ਪਰਫੈਕਟ ਹੋ ਸਕਦੇ ਹੋ, ਉਹ ਵੀ ਕੋਈ 5 ਤੋਂ 20 ਹਜ਼ਾਰ ਦੇ ਵਿੱਚ ਵਿੱਚ, ਤੇ ਨਾਲ ਦੀ ਨਾਲ ਤੁਹਾਨੂੰ ਜੋਬ ਦੀ ਤੇ ਕੰਮ ਦੀ ਪੂਰੀ ਗਰੰਟੀ, ਜਿੱਥੇ ਤੁਸੀਂ ਆਪਣਾ ਕੰਮ ਵੀ ਕਰ ਸਕਦੇ ਹੋ ਤੇ ਪੈਸੇ ਵੀ ਕਮਾ ਸਕਦੇ ਹੋ। ਤੇ ਜੇ ਹਾਲੇ ਵੀ ਤੁਸੀਂ ਕਹਿੰਦੇ ਨਾ ਕਿ ਕੰਮ ਨਹੀਂ ਹੈਗਾ, ਮੈਨੂੰ ਕੁਛ ਆਉਂਦਾ ਨਹੀਂ, ਮੈਂ ਕਰਨਾ ਨਹੀਂ, ਤੇ ਫਿਰ ਮਤਲਬ ਤੁਸੀਂ ਕੁਛ ਕਰਨਾ ਹੀ ਨਹੀਂ ਚਾਹੁੰਦੇ।